ਜਿਹੜਾ ਸਮਾਨ ਲੈ ਕੇ ਗਏ ਨੇ, ਕਿੰਨੇ ਦਾ ਨੁਕਸਾਨ ਹੋਣਾ?
ਇਹ ਹੋਊਗਾ 50-60 ਹਜ਼ਾਰ ਦਾ ਹੋਊਗਾ ਜੀ। ਉਹ ਕਹਿੰਦੀ ਦੁਕਾਨ ਤਾਂ ਮਤਲਬ ਖੁੱਲੀ ਹੋਈ ਹੈ, ਜਦ ਮੈਂ ਆ ਕੇ ਦੇਖ ਰਿਹਾ ਤਾਂ ਵਾਕਈ ਟੁੱਟੀ ਹੋਈ ਹੈ ਲੋਕ।
ਕੀ ਸਮਾਨ ਖੁਰਦ-ਪੁਰਦ ਕੀਤਾ ਗਿਆ?
ਸਰ, ਫੋਨ ਜਿਹੜੇ ਸੀਗੇ ਮੇਰੇ ਐਂਡਰੋਇਡ, ਉਹ ਚੱਕ ਕੇ ਲੈ ਕੇ ਗਏ।
ਕਿੰਨੇ
ਇਹਨਾਂ ਨੇ ਉਹਨਾਂ ਦੀ ਪ੍ਰੋਫਾਈਲ ਵੀ ਚੈੱਕ ਕੀਤੀ, ਪਹਿਲਾਂ ਫੋਟੋ ਹੈਗੀ ਸੀ, ਹੁਣ ਪ੍ਰੋਫਾਈਲ ਤੋਂ ਫੋਟੋ ਗਾਇਬ ਹੋ ਗਈ ਹੈ। ਇਹਨਾਂ ਦਾ ਨੰਬਰ ਵੀ ਉਹਨੇ ਬਲੌਕ 'ਚ ਪਾਤਾ ਵਾ।
ਕਿੰਨੇ ਸਮੇਂ ਤੋਂ ਇਸ ਮਹੱਲੇ ਦੇ ਵਿੱਚ ਤੁਸੀਂ ਦੁਕਾਨਦਾਰੀ ਕਰ ਰਹੇ ਹੋ?
ਮੈਂ ਹੋ ਗਿਆ 12 ਸਾਲ ਹੋ ਗਏ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਆਏ ਦਿਨ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ। ਦਿਨ ਦਿਹਾੜੇ ਚੋਰੀ ਦਾ ਇੱਕ ਮਾਮਲਾ ਲੁਧਿਆਣਾ ਦੇ ਆਦਰਸ਼ ਨਗਰ ਤੋਂ ਸਾਹਮਣੇ ਆਇਆ। 7 ਨੰਬਰ ਡਿਵੀਜ਼ਨ ਦਾ ਇਲਾਕਾ ਪੈਂਦਾ ਵੇ। ਦੁਕਾਨਦਾਰ ਸਾਡੇ ਨਾਲ। ਬਾਈ ਜੀ, ਨਾਂ ਕੀ ਹੈ ਤੁਹਾਡਾ?
ਅਮਿਤ ਸ਼ਾਹ ਜੀ।
ਅੱਜ ਹੋਇਆ ਕੀ ਸੀ?
ਸਰ, ਮੈਂ ਬਾਜ਼ਾਰ ਗਿਆ ਸੀਗਾ।
ਕਿੰਨੇ ਵਜੇ ਦੀ ਘਟਨਾ?
ਇਹ 2-2:30 ਵਜੇ ਦੀ ਗੱਲ ਹੈ ਜੀ।
ਜੀ, ਪਤਾ ਕਿੱਦਾਂ ਲੱਗਦਾ ਤੁਹਾਨੂੰ?
ਹਾਂਜੀ। ਸਰ, ਵਾਈਫ ਦਾ ਫੋਨ ਆਇਆ, ਉਹ ਟਿਫਿਨ ਲੈ ਕੇ ਆਂਦੀ ਮੈਨੂੰ 3-4 ਵਜੇ। ਜਦ ਉਹਦਾ ਫੋਨ ਆਇਆ, ਕਹਿੰਦੀ ਹੈ ਕਿ ਆਹ ਦੁਕਾਨ ਕਿੱਦਾਂ ਖੋਲ ਕੇ ਗਿਆ? ਮੈਂ ਕਿਹਾ ਮੈਂ ਤਾਂ ਲੌਕ ਕਰਕੇ ਆਇਆ ਸੀਗਾ। ਉਹ ਕਹਿੰਦੀ ਦੁਕਾਨ ਤਾਂ ਮਤਲਬ ਖੁੱਲੀ ਹੋਈ ਹੈ। ਜਦ ਮੈਂ ਆ ਕੇ ਦੇਖ ਰਿਹਾ ਤਾਂ ਵਾਕਈ ਟੁੱਟੀ ਹੋਈ ਹੈ ਲੌਕ, ਤੇ ਅੰਦਰ ਜਾ ਕੇ ਦੇਖ ਰਿਹਾ ਸਾਰਾ ਉਹ ਮਤਲਬ ਦਰਾਜ਼
ਕੀ ਕੁਛ ਕੀ ਸਮਾਨ ਖੁਰਦ-ਪੁਰਦ ਕੀਤਾ ਗਿਆ?
ਸਰ, ਫੋਨ ਜਿਹੜੇ ਸੀਗੇ ਮੇਰੇ ਐਂਡਰੋਇਡ, ਉਹ ਚੱਕ ਕੇ ਲੈ ਕੇ ਗਏ, ਤੇ ਈਅਰਬਡ ਸੀਗੇ ਉਹ ਚੱਕ ਕੇ ਲੈ ਕੇ ਗਏ, ਤੇ ਬਾਕੀ ਆਪਣਾ ਦਰਾਜ ਵਗੈਰਾ ਤੋੜਿਆ।
ਕਿੰਨੇ
ਉਹਦੇ ਵਿੱਚ ਕੈਸ਼ ਤਾਂ ਜ਼ਿਆਦਾ ਨਹੀਂ ਸੀਗਾ, 400-500 ਰੁਪਈਏ ਆਉਣਾ, ਬਸ ਆਹੀ ਚੀਜ਼ਾਂ ਗਈ ਹੈ।
ਜੀ, ਪਰ ਜੇ ਜਿਹੜਾ ਸਮਾਨ ਲੈ ਕੇ ਗਏ ਨੇ, ਕਿੰਨੇ ਦਾ ਨੁਕਸਾਨ ਹੋਣਾ?
ਇਹ ਹੋਊਗਾ 50-60 ਹਜ਼ਾਰ ਦਾ ਹੋਊਗਾ ਜੀ।
50-60 ਹਜ਼ਾਰ।
ਹਾਂਜੀ।
ਤੇ ਕਿੰਨੇ ਸਮੇਂ ਤੋਂ ਇਸ ਮਹੱਲੇ ਦੇ ਵਿੱਚ ਤੁਸੀਂ ਦੁਕਾਨਦਾਰੀ ਕਰ ਰਹੇ ਹੋ?
ਮੈਂ ਹੋ ਗਿਆ 12 ਸਾਲ ਹੋ ਗਏ ਜੀ।
12 ਸਾਲ।
ਹਾਂਜੀ।
ਪਹਿਲਾਂ ਕਦੇ ਕੁਛ ਅਜਿਹੀ ਚੀਜ਼ ਸਾਹਮਣੇ
ਨਹੀਂ, ਇੱਦਾਂ ਨਹੀਂ ਕੁਛ ਹੋਇਆ, ਕਦੇ ਵੀ ਨਹੀਂ ਹੋਇਆ ਜੀ। ਅਸੀਂ ਇੱਦਾਂ ਖੋਲ ਕੇ ਵੀ ਚਲੇ ਜਾਂਦੇ, ਪਰ ਕੋਈ ਇੱਦਾਂ ਹੱਥ ਲਾ ਕੇ ਨਹੀਂ ਗਿਆ ਅੱਜ ਤੱਕ।
ਕਿ ਦੁਪਹਿਰ ਦੇ 2:30-3 ਵੱਜ ਰਹੇ ਹੋਣ ਤੇ ਦਿਨ ਦਿਹਾੜੇ ਇੱਕ ਚੋਰੀ ਹੋ ਜਾਂਦੀ ਹੈ, ਸੜਕ ਵੀ ਕਾਫੀ ਚੱਲਦੀ ਹੈ, ਲੋਕਾਂ ਨੂੰ ਪਤਾ ਨਹੀਂ ਲੱਗਦਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹ ਹੁਣ ਮੈਨੂੰ ਇਹੀ ਨਹੀਂ ਸਮਝ ਆ ਰਹੀ ਹੈ ਕਿ ਮਤਲਬ ਕੀ ਦਿੱਕਤ ਹੈ।
ਕਿਉਂਕਿ ਤੁਸੀਂ ਤੁਹਾਡੇ ਦੱਸੇ ਮੁਤਾਬਿਕ ਤਾਲਾ ਜਿਹੜਾ ਹੈ ਤੋੜਿਆ ਗਿਆ ਪਲਾਸ ਦੇ ਨਾਲ ਜਾਂ ਕਿਸੇ ਤੇਜ਼ਧਾਰ ਹਥਿਆਰ ਨਾਲ, ਫਿਰ ਕਿੱਦਾਂ ਆਸ ਪੜੋਸ ਨੂੰ ਤਾਂ ਫਿਰ ਵੀ ਆਵਾਜ਼ ਆ ਜਾਂਦੀ ਹੈ ਕਈ ਵਾਰ।
ਹਾਂਜੀ ਹਾਂਜੀ। ਉਹ ਆਹ ਸਾਹਮਣੇ ਹੀ ਹੈ ਤੁਹਾਡੇ, ਸਾਰਾ ਕੁਝ ਸਾਹਮਣੇ ਹੀ ਹੈ। ਨਹੀਂ, ਆਹ ਤਾਂ ਨਾਲ ਦੇ ਤਾਂ ਚਲੇ ਜਾਂਦੇ ਜੀ ਰੋਟੀ ਖਾਣ, ਇਹ ਤਾਂ ਸ਼ਾਮ ਨੂੰ ਆਉਂਦੇ।
ਅੱਛਾ, ਦੁਕਾਨ ਬੰਦ ਸੀ, ਸ਼ਾਇਦ ਖੁੱਲੀ ਹੁੰਦੀ ਦੁਕਾਨ ਤਾਂ ਫਿਰ ਨਹੀਂ
ਹਾਂ, ਇਹਨਾਂ ਦੀ ਦੁਕਾਨ ਬੰਦ ਸੀਗੀ। ਹਾਂ, ਫਿਰ ਪਤਾ ਲੱਗ ਜਾਣਾ ਸੀਗਾ, ਤੇ ਉਹਨਾਂ ਦੀ ਦੋ ਦੁਕਾਨ ਛੱਡ ਕੇ ਆ, ਤੇ ਤਾਂ ਉਹਨਾਂ ਨੂੰ ਨਹੀਂ ਪਤਾ ਲੱਗਿਆ ਹੋਣਾ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਨਹੀਂ, ਸੀਸੀਟੀਵੀ ਤਾਂ ਬੰਦ ਹੈ ਜੀ ਮੇਰਾ, ਕਾਫੀ ਦੇਰ ਹੋ ਗਈ, 1-1.5 ਮਹੀਨਾ ਹੋ ਗਿਆ, ਉਹ ਬੰਦ ਹੈ, ਮੇਰਾ ਸੀਸੀਟੀਵੀ ਖਰਾਬ ਹੋ ਚੁੱਕਿਆ ਹੈ।
ਸੀਸੀਟੀਵੀ ਖਰਾਬ। ਸਰ, ਕਿੱਦਾਂ ਦੇਖਦੇ ਹੋ ਦਿਨ ਦਿਹਾੜੇ ਇੱਕ ਮੁਹੱਲੇ ਦੇ ਵਿੱਚ ਚਲਦੀ ਸੜਕ ਦੇ ਉੱਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ? ਕੀ ਸ਼ਾਤਰ ਚੋਰ ਸੀਗੇ ਜਾਂ ਥਾਣਾ ਵੀ ਲਾਗੇ ਹੀ ਹੈ, ਕੁਝ ਚੰਦ ਕਦਮਾਂ ਦੀ ਦੂਰੀ ਤੇ ਹੈ, ਤੇ ਇੰਨਾ ਵੱਡਾ ਜਿਹੜਾ ਕਾਰਾ ਚੋਰ ਕਰ ਜਾਂਦੇ ਨੇ, ਕਿੱਦਾਂ ਸੂਝ ਵੀ ਨਹੀਂ ਲੱਗਦੀ ਕਿਸੇ ਨੂੰ?
ਜੋ ਨਾ ਅਮਿਤ ਜੀ ਨੇ ਦੱਸਿਆ ਵਾ, ਅਮਿਤ ਜੀ ਨੂੰ ਇੱਕ ਫੋਨ ਆਇਆ ਵਾ। ਅਮਿਤ ਜੀ ਨੂੰ ਪੁੱਛਦਾ ਕਿ ਤੁਸੀਂ ਕਿੱਥੇ ਹੋ? ਉਹ ਕਹਿ ਰਿਹਾ ਕਿ, ਅਮਿਤ ਕਹਿ ਰਿਹਾ ਕਿ ਮੈਂ ਬਾਜ਼ਾਰ ਹਾਂ। ਬਾਜ਼ਾਰ ਉਹ ਬੰਦਾ, ਇਹਨਾਂ ਨੂੰ ਡਾਊਟ ਹੈ। ਇਹਨਾਂ ਨੇ ਉਹਨਾਂ ਦੀ ਪ੍ਰੋਫਾਈਲ ਵੀ ਚੈੱਕ ਕੀਤੀ, ਪਹਿਲਾਂ ਫੋਟੋ ਹੈਗੀ ਸੀ, ਹੁਣ ਪ੍ਰੋਫਾਈਲ ਤੋਂ ਫੋਟੋ ਗਾਇਬ ਹੋ ਗਈ ਹੈ। ਇਹਨਾਂ ਦਾ ਨੰਬਰ ਵੀ ਉਹਨੇ ਬਲੌਕ 'ਚ ਪਾਤਾ ਵਾ ਤੇ WhatsApp ਤੇ ਮੈਸੇਜ ਕਰ ਰਿਹਾ ਕਿ ਕੀ ਕੰਮ ਹੈ ਤੁਹਾਨੂੰ, ਕੀ ਕੰਮ ਹੈ। ਹਾਲੇ ਕਿ ਕਸਟਮਰ ਸੀਗਾ, ਇਹਨਾਂ ਨੂੰ ਫੋਨ ਕੀਤਾ ਸੀ ਉਹਨੇ। ਉਸ ਤੋਂ ਬਾਅਦ ਉਹ ਬੰਦਾ ਨੈਣ
ਪੁਰਾਣਾ ਕਸਟਮਰ ਹੋ?
ਨਹੀਂ ਜੀ ਨਹੀਂ, ਅਨਨੋਨ ਆ।
ਅਨਨੋਨ।
ਹਾਂਜੀ, ਅਨਨੋਨ ਆ।
ਕਿੱਦਾਂ ਜਦ ਫੋਨ ਆਇਆ ਕੀ ਕਹਿ ਰਿਹਾ ਸੀ?
ਪਹਿਲੀ ਵਾਰ ਤਾਂ ਉਹਦਾ ਫੋਨ ਆਇਆ, ਕਹਿੰਦਾ ਭਾਈ ਕਿੱਥੇ ਹੋ? ਮੈਂ ਕਿਹਾ ਵੀਰੇ ਮੈਂ ਬਾਜ਼ਾਰ ਆ। ਮੈਂ ਕਿਹਾ ਦੱਸੋ ਕੀ ਗੱਲ ਹੈ? ਕਹਿੰਦਾ ਕਿ ਮੈਂ ਇੱਕ ਦੋ ਬਲਬ ਲੈਣੇ ਤੇ ਤਾਰਾਂ ਲੈਣੀ ਹੈ। ਮੈਂ ਕਿਹਾ ਛੋਟੀ ਜਿਹੀ ਚੀਜ਼ ਹੈ, ਮੈਂ ਕੀ ਮਤਲਬ, ਮੈਂ ਕਿਹਾ ਮੈਂ ਆ ਜਾਊਂਗਾ ਅੱਧੇ ਘੰਟੇ ਤੱਕ। ਕਹਿੰਦਾ ਕਿੰਨੀ ਦੇਰ ਲੱਗੂਗਾ? ਮੈਂ ਕਿਹਾ ਅੱਧਾ ਘੰਟਾ ਲੱਗਣਾ। ਕਹਿੰਦਾ ਠੀਕ ਹੈ ਜੀ। ਤੇ ਵਾਈਫ ਨੂੰ ਕਹਿੰਦੇ ਉਹਨਾਂ ਨੂੰ ਤਾਂ ਟਾਈਮ ਲੱਗਣਾ।
ਹਾਂ,
ਇਦਾਂ ਗੱਲ ਕਹਿ ਕੇ ਫਿਰ ਮਤਲਬ ਫੋਨ ਕੱਟਤਾ ਉਹਨਾਂ ਨਾਲ ਹੀ। ਹਾਂ, ਉਸ ਤੋਂ ਬਾਅਦ ਜਦ ਮੈਂ ਉਹ ਨੰਬਰ ਤੇ ਫੋਨ ਲਗਾ ਰਿਹਾ ਤਾਂ ਸਵਿਚ ਆਫ ਆ ਰਿਹਾ ਨੰਬਰ ਤੇ ਵਟਸ
ਤੇ ਹੁਣ ਕੰਪਲੇਂਟ ਦਿੱਤੀ ਹੈ ਤੁਸੀਂ
ਉਹ ਨੰਬਰ ਤੇ ਨਹੀਂ ਦਿੱਤੀ ਹੈ ਜੀ, ਹਾਲੇ ਕੋਈ ਆਇਆ ਹੀ ਨਹੀਂ, ਮੈਂ ਕਿਹਨੂੰ ਦੇਵਾਂ ਕੰਪਲੇਂਟ?
112 ਤੇ ਕਿਸੇ ਕੰਟਰੋਲ ਰੂਮ ਤੇ?
ਹਾਂਜੀ, 100 ਨੰਬਰ ਤੇ ਦਿੱਤਾ ਹੈ,
ਹਾਂਜੀ,
ਤੇ ਕਿੰਨੇ ਵਜੇ ਕੀਤਾ ਸੀ ਫੋਨ?
ਪਰ ਹਾਲੇ ਕੋਈ ਆਇਆ ਨਹੀਂ। ਮੈਨੂੰ ਹੋ ਗਏ ਜੀ ਅੱਧਾ ਪੌਣੇ ਘੰਟੇ ਤੋਂ ਉੱਪਰ ਹੋ ਗਏ ਜੀ।
ਅੱਧੇ ਘੰਟੇ ਫੋਨ ਹੋ ਗਏ।
ਹਾਂਜੀ।
ਕਿੱਦਾਂ ਦੇਖਦੇ ਹੋ ਸਰ, ਦਿਨ ਦਿਹਾੜੇ ਅਜਿਹੇ ਵਾਰਦਾਤ ਲੁਧਿਆਣਾ ਸ਼ਹਿਰ ਦੇ ਵਿੱਚ ਹੋ ਰਹੇ ਨੇ, ਕ੍ਰਾਈਮ ਗ੍ਰਾਫ ਜਿਹੜਾ ਹੈ ਵੱਧਦਾ ਹੋਇਆ ਨਜ਼ਰ?
ਵੱਧ ਰਿਹਾ, ਵੱਧ ਰਿਹਾ ਜੀ, ਬਹੁਤ ਵੱਧ ਰਿਹਾ, ਜ਼ਿਆਦਾ ਹੀ ਵੱਧ ਰਿਹਾ। ਦੇਖੋ, ਇੱਕ ਬੰਦਾ ਇਹਨਾਂ ਨੂੰ ਫੋਨ ਕਰ ਰਿਹਾ ਵਾ, ਜੇ ਇਹਨਾਂ ਨੇ ਅੱਧੇ ਘੰਟਾ ਪੌਣਾ ਘੰਟੇ ਦਾ ਟਾਈਮ ਦੇ ਦਿੱਤਾ ਵਾ, ਉਹਨੇ ਆਪਣੀ ਆੜ ਲਾ ਲਈ ਆ, ਉਹਨੇ ਲਾ ਕੇ ਸਮਾਨ ਕੱਢ ਕੇ ਲੈ ਗਿਆ ਵਿਚਾਰੇ ਦਾ।
ਸੋ ਇਹ ਤਸਵੀਰਾਂ ਨੇ, ਦੁਕਾਨਦਾਰ ਦੇ ਮੁਤਾਬਕ ਦਿਨ ਦਿਹਾੜੇ ਚੋਰ ਆਉਂਦੇ ਨੇ, ਤਾਲਾ ਤੋੜਦੇ ਨੇ ਤੇ ਸਮਾਨ ਜਿਹੜਾ ਹੈ ਗਾਇਬ ਕਰ ਦਿੰਦੇ ਨੇ। ਦਿਖਾਓਗੇ ਸਰ ਕਿੱਥੇ ਕਿਹੜਾ ਸਮਾਨ ਪਿਆ ਹੋਇਆ ਸੀ?
ਹਾਂ, ਚਲੋ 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 ਚਲੋ।
ਸੋ ਇਹ ਦੁਕਾਨ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਜਿਹੜਾ ਹੈ ਖਾਲੀ ਕਰ ਦਿੱਤਾ ਜਾਂਦਾ ਹੈ ਚੋਰਾਂ ਦੇ ਵੱਲੋਂ। ਸਮਾਨ ਜਿਹੜਾ ਹੈ ਖੁਰਦ-ਪੁਰਦ ਕੀਤਾ ਗਿਆ ਵਾ। ਇਹਨਾਂ ਦਾ ਕਹਿਣਾ ਹੈ ਕਿ ਦੁਪਹਿਰ ਦੀ ਘਟਨਾ ਹੈ ਜਿਹੜੀ ਇਹ ਵਾਪਰ ਜਾਂਦੀ ਹੈ। ਦੇਖ ਸਕਦੇ ਹੋ ਦਰਾਜ ਪੂਰਾ ਫਰੋਲਿਆ ਹੋਇਆ ਹੈ। ਸਰ, ਇਹ ਜਦ ਤੁਸੀਂ ਆਏ ਹੋ ਇਸੇ ਤਰੀਕੇ ਸੀਗਾ?
ਹਾਂਜੀ, ਇੱਦਾਂ ਹੀ ਸੀਗਾ, ਇੱਦਾਂ ਹੀ ਸੀਗਾ ਜੀ, ਇੱਦਾਂ ਹੀ ਸੀਗਾ।
ਜਦ ਤੁਸੀਂ ਐਂਟਰ ਹੁੰਦੇ ਹੋ ਇਹ ਸਾਰਾ ਤੇ ਸ਼ੈਲਫ ਭਰੇ ਹੋਏ ਸੀ?
ਹਾਂਜੀ, ਇੱਦਾਂ ਹੀ ਸੀਗਾ। ਹਾਂ, ਉਹ ਦੇਖੋ ਪਿੱਛੇ ਦਾ ਵੀ ਦਰਾਜ ਤੋੜਿਆ ਆ, ਸੈਲਫ ਦੇ ਵਿੱਚ ਭਰਿਆ ਹੋਇਆ ਸੀਗਾ ਸਾਰਾ ਕੁਝ, ਉੱਪਰ ਦੇ ਵੀ ਚੱਕੇ ਹੋਏ, ਜਿੱਥੇ ਐਂਡਰੋਇਡ ਫੋਨ ਸੀਗੇ ਉਹ ਸਾਰੇ ਚੱਕ ਲਿਆ ਇਹਨਾਂ ਨੇ।
ਕਿ ਉਹਨਾਂ ਨੂੰ ਪਤਾ ਸੀ ਪਹਿਲੇ ਹੀ ਸਮਾਨ ਇੰਨਾ ਕੁਝ ਪਿਆ ਹੋਇਆ, ਪੁਰਾਣਾ ਗਾਹਕ ਸੀਗਾ ਅੱਜ?
ਭਾਜੀ ਮੇਰੀ ਦੁਕਾਨ ਤਾਂ, ਹਾਂ ਨਹੀਂ, ਪੁਰਾਣਾ ਤਾਂ ਨਹੀਂ ਮੈਨੂੰ ਲੱਗ ਰਿਹਾ, ਕਦੇ ਮੈਂ ਦੇਖਿਆ ਵੀ ਨਹੀਂ ਉਹਨੂੰ।
ਅੱਛਾ, ਨਹੀਂ ਦਿਨ ਦਿਹਾੜੇ ਚੋਰੀ ਕਰਨੀ, ਮੈਨੂੰ ਤਾਂ ਲੱਗਦਾ ਕੋਈ ਸ਼ਾਤਰ ਚੋਰ ਹੀ ਹੋਣਾ।
ਹਾਂਜੀ, ਪੁਰਾਣਾ ਨਹੀਂ ਲੱਗ ਰਿਹਾ। ਭਾਜੀ ਆਪ ਤਾਂ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ, ਪਰ ਹੋ ਵੀ ਸਕਦਾ ਕਿ ਹੋਵੇ ਪਹਿਲੇ ਜਾਂ ਤਾਂ ਆ ਕੇ ਉਹਨੇ ਇਨਕੁਆਇਰੀ ਕੀਤੀ ਹੋਣੀ।
ਹੁਣ ਤਾਂ ਚੋਰੀਆਂ ਰਾਤ ਵੇਲੇ ਹੁੰਦੀ ਸੀ, ਹੁਣ ਦਿਨ ਦਿਹਾੜੇ ਵੀ ਚੋਰੀਆਂ ਹੋਣ ਲੱਗ, ਉਹ ਵੀ ਚੱਲਦੀ ਸੜਕ ਦੇ ਉੱਤੇ।
ਦਿਨ ਦਿਹਾੜੇ ਹੋ ਰਹੀ। ਹਾਂਜੀ, ਬਿਲਕੁਲ ਚਲਦੀ ਸੜਕ ਤੇ ਕੀਤੀ ਹੋਈ ਉਹਨਾਂ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਇਹੀ ਕਹਿੰਦਾ ਕਿ ਜੋ ਹੈ ਜਾਇਜ਼ ਉਹਨਾਂ ਨੂੰ ਪਹਿਲੇ ਗੱਲ ਤਾਂ ਉਹਨਾਂ ਨੂੰ ਫੜ ਕੇ ਅੰਦਰ ਕਰੇ।
ਜੀ।
ਹਾਂਜੀ।
ਲਾਗੇ ਛਾਗੇ ਕੈਮਰੇ ਫਰੋਲੇ ਆ, ਕੁਝ ਪਤਾ ਲੱਗਿਆ ਹੁਣ ਤੱਕ?
ਭਾਜੀ ਲਾਗੇ ਛਾਗੇ ਜਿਨ੍ਹਾਂ ਦੇ ਵੀ ਉਹ ਸਾਰੇ ਮਤਲਬ ਚੱਲ ਨਹੀਂ ਰਹੇ ਕਿਸੇ ਦੇ ਕੈਮਰੇ। ਹਾਂਜੀ।
ਕੀ ਲੱਗਦਾ ਪ੍ਰਸ਼ਾਸਨ, ਪੁਲਿਸ ਮੁਲਾਜ਼ਮ ਆਉਣਗੇ ਮੌਕੇ ਤੇ, ਕੁਝ ਕਰਨਗੇ ਕਾਰਵਾਈ?
ਭਾਜੀ ਹੁਣ ਤੱਕ ਤਾਂ ਕੋਈ ਆਇਆ ਨਹੀਂ, ਹੁਣ ਮੈਂ ਕੀ ਕਵਾਂ।
ਸੋ ਹੁਣ ਤੱਕ 30-40 ਮਿੰਟ ਹੋ ਚੱਲੇ, ਇਹਨਾਂ ਦੇ ਕਹੇ ਮੁਤਾਬਿਕ ਇਹਨਾਂ ਨੇ ਕੰਪਲੇਂਟ ਦਿੱਤੀ ਹੈ ਕੰਟਰੋਲ ਰੂਮ ਤੇ, ਤੇ ਦੇਖਣਾ ਹੀ ਹੋਵੇਗਾ ਮੁਲਾਜ਼ਮ ਕਿੰਨੀ ਦੇਰ ਤੱਕ ਪਹੁੰਚਦੇ ਨੇ ਜਾਂ ਅਗਲੀ ਅਪਡੇਟ ਜੋ ਵੀ ਹੋਵੇਗੀ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana Live. ਸਰ, ਅੱਜ ਇੱਕ ਚੋਰੀ ਦੀ ਵਾਰਦਾਤ ਸਾਹਮਣੇ ਆਈ ਸੀ, ਕੀ ਸੀਗਾ ਮਾਮਲਾ?
ਇੱਕ ਦਰਖਾਸਤ ਸੀਗੀ ਅਮਿਤ ਸ਼ਾਹੀ ਪੁੱਤਰ ਹਰਿੰਦਰ ਸ਼ਾਹੀ, ਵਾਸੀ ਆਦਰਸ਼ ਨਗਰ। ਉਹਨੇ ਦੱਸਿਆ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਬਾਜ਼ਾਰ ਤੋਂ ਸਮਾਨ ਲੈਣ ਗਿਆ ਸੀ। ਜਦੋਂ ਮੈਂ ਆ ਕੇ ਦੇਖਿਆ ਤਾਂ ਮੇਰੀ ਦੁਕਾਨ ਦਾ ਤਾਲਾ ਟੁੱਟਿਆ ਹੋਇਆ ਸੀ। ਮੇਰੀ ਦੁਕਾਨ ਦੇ ਅੰਦਰ 4 ਮੋਬਾਈਲ ਫੋਨ ਤੇ 5 6 6 7 ਹੈੱਡਫੋਨ ਕੋਈ ਲੈ ਕੇ ਵਾਲੇ ਚੋਰੀ ਕਰਕੇ ਲੈ ਗਿਆ। ਸ਼ਟਰ ਤੋੜ ਕੇ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਅਸੀਂ ਤਾਂ ਦਰਖਾਸਤ ਲਿਖਾਈ ਆ, ਜਾ ਕੇ ਮੌਕਾ ਦੇਖਿਆ।